ਹਾਂ, ਯੈਸ, ਅੱਜ 29ਵਾਂ ਜਿਹੜਾ ਦਿਵਿਆਂਗ ਦੇ ਲਈ ਕੈਂਪ, ਉਹਨਾਂ ਦੇ ਆਰਗਨਸ ਲਗਾਉਣ ਦੇ ਲਈ ਕੈਂਪ ਜਿਹੜਾ ਲਗਾਇਆ ਗਿਆ ਸੀਗਾ ਗੋਲਡਨ ਗਰੁੱਪ ਆਫ ਇੰਸਟੀਟਿਊਸ਼ਨ ਵੱਲੋਂ ਸੱਤੇ ਸਾਈਂ ਬਾਬਾ ਗੁਰਦਾਸਪੁਰ ਦੇ ਸਹਿਯੋਗ ਦੇ ਨਾਲ। ਉਸ ਦੇ ਵਿੱਚ ਤਕਰੀਬਨ 103 ਜਿਹੜੇ ਦਿਵਿਆਂਗ ਹੈ, ਉਹਨਾਂ ਨੂੰ ਆਰਗਨ ਜਿਹੜੇ ਦਿੱਤੇ ਗਏ ਨੇ, ਲਗਾਏ ਗਏ ਨੇ। ਇਹ ਬਾਬਾ ਦੀ ਕਿਰਪਾ ਹੈ। ਉਹਨਾਂ ਦੀ ਕਿਰਪਾ ਦੇ ਨਾਲ ਹੀ ਅੱਜ ਉਹਨਾਂ ਦਾ ਜਿਹੜਾ 99 ਜਨਮੋਤਸਵ ਸੀ, ਉਸ ਦੇ ਉੱਤੇ ਜਿੱਥੇ ਅੱਜ ਉਹਨਾਂ ਦਾ ਜਨਮੋਤਸਵ ਮਨਾਇਆ ਜਾ ਰਿਹਾ, ਉਹਦੇ ਨਾਲ ਹੀ ਜਿਸ ਤਰ੍ਹਾਂ ਬਾਬਾ ਜੀ ਦਾ ਇਹ ਜੇ ਇੱਕ ਜੀਵਨ ਦਾ ਫਲਸਫਾ ਸੀ ਕਿ ਇਨਸਾਨ ਨੂੰ ਉਹ ਕੰਮ ਕਰਨੇ ਚਾਹੀਦੇ ਜਿਹੜੇ ਇਨਸਾਨ ਨੂੰ ਹੈਪੀਨੈਸ ਦੇਣ, ਇਹ ਕੰਮ ਜੇ ਡੈਫੀਨੇਟਲੀ ਇਹ ਸਾਰੇ 103 ਦੇ ਤਿੰਨ ਜਿਹੜੇ ਪਰਿਵਾਰ ਹੈ, ਉਹਨਾਂ ਨੂੰ ਬੜੀ ਖੁਸ਼ੀ ਪ੍ਰਦਾਨ ਕਰੇਗਾ। ਉਹਦੇ ਨਾਲ ਨਾਲ ਹੀ ਇਹ 29ਵਾਂ ਕੈਂਪ ਦੇ ਹੋਣ ਦੇ ਨਾਲ 3000 ਤੋਂ ਵੱਧ ਜਿਹੜੇ ਹੈਗੇ ਆਰਟੀਫਿਸ਼ੀਅਲ ਉਹ ਇੰਪਲਾਂਟਸ ਹੈ, ਉਹ ਇਹ ਲਗਾ ਚੁੱਕੇ ਹੈ। ਤੇ ਮੈਂ ਰੀਅਲੀ ਸੱਤੇ ਸਾਈਂ ਬਾਬਾ ਸਮਿਤੀ ਗੁਰਦਾਸਪੁਰ ਨੂੰ ਤੇ ਗੋਲਡਨ ਗਰੁੱਪ ਆਫ ਇੰਸਟੀਚਿਊਟ ਨੂੰ, ਜਿਨ੍ਹਾਂ ਨੇ ਅੱਜ ਦਾ ਇਹ ਸਾਰਾ ਆਯੋਜਨ ਕੀਤਾ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਬਾਬਾ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ। ਯੈਸ, ਬਿਲਕੁਲ, ਕਿਉਂਕਿ ਮੈਂ ਪਰਿਵਾਰ ਨੂੰ ਬਹੁਤ ਪੁਰਾਣਾ ਜਾਣਦਾ ਹੈ, ਕਿਉਂਕਿ ਪਹਿਲੀ ਵਾਰੀ ਸੱਤੇ ਸਾਈਂ ਬਾਬਾ ਜੀ ਦਾ ਜਿਹੜਾ, ਜਦੋਂ ਮੈਂ ਇੱਥੇ ਆਇਆ ਸੀ ਤੇ ਬਤੌਰ ਐਸਡੀਐਮ ਮੈਂ ਇੱਥੇ ਆਇਆ ਸੀਗਾ ਬਾਬਾ ਜੀ ਦੇ ਚਰਨਾਂ 'ਚ, ਤੇ ਉਦੋਂ ਇਹਨਾਂ ਨੇ ਜਿਹੜਾ ਦਿਵਿਆਂਗ ਦੇ ਲਈ ਕੈਂਪ ਲਗਾਇਆ ਸੀ। ਉਹ ਤੋਂ ਉਸ ਵੇਲੇ ਦੀਨਾਨਾਥ ਮਹਾਜਨ ਜੀ, ਜਿਹੜੇ ਮੇਰੇ ਬੜੇ ਪਰਮ ਮਿੱਤਰ ਸੀ, ਉਹ ਹੀ ਮੈਨੂੰ ਇੱਥੇ ਲੈ ਕੇ ਆਏ ਸੀ। ਉਸ ਤੋਂ ਹੀ ਮੈਂ ਬਾਬਾ ਜੀ ਦੇ ਚਰਨਾਂ 'ਚ ਜੁੜਿਆ ਪਿਆ। ਇਹਦੇ ਨਾਲ ਨਾਲ ਇਸ ਪਰਿਵਾਰ 'ਚੋਂ ਫਿਰ ਮੋਹਿਤ ਮਹਾਜਨ ਜੀ, ਉਹਨਾਂ ਦੇ ਸੁਪੁੱਤਰ, ਤੇ ਇਹਨਾਂ ਦਾ ਹੋਰ ਜਿਹੜਾ ਪਰਿਵਾਰ, ਉਹਨਾਂ ਸਾਰਿਆਂ ਨੇ, ਤੇ ਹੁਣ ਰਾਘਵ ਮਹਾਜਨ ਤੇ ਵਿਨਾਇਕ ਮਹਾਜਨ, ਉਹ ਸਾਰਾ ਪਰਿਵਾਰ ਜਿਹੜਾ ਹੈ ਇਸ ਕੰਮ ਦੇ ਵਿੱਚ ਲੱਗਿਆ ਪਿਆ ਹੈ। ਇਹ ਸਭ ਬਾਬਾ ਦੀ ਕਿਰਪਾ ਹੈ, ਉਹਨਾਂ ਦੀ ਕਿਰਪਾ ਦੇ ਨਾਲ ਹੀ ਹੈ ਇਹ ਲੋਕਾਂ ਦੇ ਲਈ ਜਿਹੜੇ ਅੱਛੇ ਕੰਮ ਹੈ ਉਹ ਕਰ ਰਹੇ ਨੇ।
ਲੰਬਾ ਸਮਾਂ ਸਰ ਤੁਸੀਂ ਇੱਥੇ ਸੇਵਾਵਾਂ ਦੇ ਕੇ ਅੱਜ ਦੁਬਾਰਾ ਫੇਰ ਆਏ ਹੋ, ਬੜਾ ਪਿਆਰ ਤੁਹਾਨੂੰ ਸ਼ਹਿਰ ਵਾਸੀ, ਜ਼ਿਲ੍ਹਾ ਵਾਸੀ ਕਰ ਰਹੇ ਆ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਦੇਖੋ, ਮੈਂ ਆਪਣੀ ਸਪੀਚ ਦੇ ਵਿੱਚ ਵੀ ਜਦੋਂ ਮੈਂ ਬਾਬਾ ਦੇ ਚਰਨਾਂ ਦੇ ਵਿੱਚ ਉਹਨਾਂ ਦੇ ਆਪਣੇ ਪ੍ਰੇਅਰ ਰੱਖੀ ਹੈ, ਤੇ ਉਦੋਂ ਵੀ ਮੈਂ ਇਹ ਗੱਲ ਜ਼ਰੂਰ ਕਹੀ ਸੀ ਕਿ ਇਹ ਮੇਰਾ ਸੈਕੰਡ ਹੋਮ ਹੈ ਜਿਹੜਾ ਗੁਰਦਾਸਪੁਰ ਹੈ। ਜਲੰਧਰ ਤੋਂ ਬਾਅਦ ਜੇ ਕੋਈ ਮੇਰਾ ਸੈਕੰਡ ਹੋਮ ਹੈ ਤਾਂ ਉਹ ਮੇਰਾ ਗੁਰਦਾਸਪੁਰ ਹੈ। ਇੱਥੇ ਮੈਂ ਇੱਕ ਗੱਲ ਜ਼ਰੂਰ ਕਰਨਾ ਚਾਹਾਂਗਾ ਕਿ ਸਾਡੇ ਜਿਹੜੇ ਇਸ ਜ਼ਿਲ੍ਹੇ 'ਚ ਹੁਣ ਡੀਸੀ ਸਾਹਿਬ ਨੇ ਸ਼੍ਰੀ ਉਮਾ ਸ਼ੰਕਰ ਜੀ, ਉਹਨਾਂ ਵੱਲੋਂ ਤੁਸੀਂ ਸਾਰਿਆਂ ਨੇ ਦੇਖਿਆ ਜਿਹੜੇ ਕੰਮ ਕੀਤੇ ਜਾ ਰਹੇ, ਬਹੁਤ ਹੀ ਸ਼ਲਾਘਾਯੋਗ ਕੰਮ ਕੀਤੇ ਜਾ ਰਹੇ ਹੈ। ਚਾਹੇ ਮੈਂ ਗੱਲ ਕਰਾਂ ਜਿਹੜੀ ਲੈਂਡ ਐਕਵਾਇਰ ਨੈਸ਼ਨਲ ਹਾਈਵੇ ਦਾ 10 ਸਾਲ ਤੋਂ ਜ਼ਿਆਦਾ ਸਮੇਂ ਦਾ ਇੱਕ ਬੜਾ ਵੱਡਾ ਇਸ਼ੂ ਜਿਹੜਾ ਹੈਂਗਿੰਗ ਕਰ ਰਿਹਾ ਸੀ, ਉਹ ਇਹਨਾਂ ਨੇ ਰਿਜ਼ੋਲਵ ਕੀਤਾ ਹੈ। ਰੀਅਲੀ ਐਂਡ ਬਾਬਾ ਜੀ ਦੀ ਕਿਰਪਾ ਨਾਲ ਹੋਰ ਵੀ ਜਿੰਨੇ ਵੀ ਮਸਲੇ ਹੈ, ਮੈਨੂੰ ਪੂਰੀ ਉਮੀਦ ਹੈ ਇਹ ਤੇ ਇਹਨਾਂ ਦਾ ਪ੍ਰਸ਼ਾਸਨ ਸਾਰਾ, ਏਡੀ ਸਾਹਿਬ, ਪੂਰੀ ਇਹਨਾਂ ਦੀ ਟੀਮ ਡੀ ਸਾਹਿਬ ਦੀ ਅਗਵਾਈ ਦੇ ਵਿੱਚ ਉਹਨਾਂ ਨੂੰ ਇਸ ਜ਼ਿਲ੍ਹੇ ਦੀ ਹੋਰ ਸੇਵਾ ਕਰਨਗੇ ਤੇ ਬਾਬਾ ਜੀ ਦੀ ਕਿਰਪਾ ਇਹਨਾਂ ਤੇ ਵੀ ਰਹੇ।
ਇਹ ਗੋਲਡਨ ਇੰਸਟੀਚਿਊਟ ਵੱਲੋਂ ਜਿਹੜਾ ਅੱਜ ਉਪਰਾਲਾ ਕੀਤਾ ਗਿਆ ਹੈ, ਸੱਤਿਆ ਸਾਈ ਬਾਬਾ ਜੀ ਦੇ ਜਨਮ ਦਿਨ ਤੇ ਬੜਾ ਸ਼ਲਾਘਾਯੋਗ ਉਪਰਾਲਾ ਹੈਗਾ। ਮੈਂ ਮਾਨਯੋਗ ਕਮਿਸ਼ਨਰ ਸਾਹਿਬ ਜੀ ਦਾ ਵੀ ਇੱਥੇ ਆਉਣ ਤੇ ਸਵਾਗਤ ਕਰਦਾ ਹਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਸਰ ਸਪੈਸ਼ਲ ਜਲੰਧਰ ਤੋਂ ਚੱਲ ਕੇ ਆਏ ਤੇ ਜੋ ਇਹਨਾਂ ਨੇ ਅੱਜ ਉਪਰਾਲਾ ਕੀਤਾ ਤੇ ਮੈਨੂੰ ਪਤਾ ਚੱਲਿਆ ਕਿ ਪਿਛਲੇ 28 ਸਾਲਾਂ ਤੋਂ ਕਰਦੇ ਆ ਰਹੇ ਆ ਤੇ ਬਹੁਤ ਹੀ ਅੱਛਾ ਹੈਗਾ। ਇੱਕ ਅੰਗਹੀਨ ਲੋਕਾਂ ਨੂੰ ਅੰਗ ਲਗਾਣੇ ਤੇ ਉਹਨਾਂ ਨੂੰ ਉਹ ਆਪਣਾ ਜੀਵਨ, ਅੱਗੇ ਦਾ ਜੀਵਨ ਜੀਣ ਦੇ ਵਿੱਚ ਉਹਨਾਂ ਦੀ ਮਦਦ ਕਰਨਾ ਇੱਕ ਬਹੁਤ ਹੀ ਸ਼ਲਾਘਾਯੋਗ ਤੇ ਬਹੁਤ ਹੀ ਅੱਛਾ ਉਪਰਾਲਾ ਹੈਗਾ ਤੇ ਇਸ ਲਈ ਮੈਂ ਇਹਨਾਂ ਨੂੰ ਵਧਾਈ ਦਿੰਦਾ ਤੇ ਪਰਮਾਤਮਾ ਨੂੰ ਅਰਦਾਸ ਕਰਦਾ ਕਿ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਤਾਂ ਕਿ ਇਹ ਇਸ ਤਰ੍ਹਾਂ ਦੇ ਹੋਰ ਵੀ ਉਪਰਾਲੇ ਕਰਦੇ ਰਹਿਣ, ਤਾਂ ਜੋ ਕਿ ਲੋਕਾਂ ਦੀ ਸੇਵਾ ਹੁੰਦੀ ਰਹੇ ਤੇ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵੀ ਹੈਲਪ ਹੁੰਦੀ ਰਹੇ। ਦੇਖੋ, ਜੋ ਵੀ ਮੈਂ ਕੀਤਾ ਮੇਰੀ ਡਿਊਟੀ ਸੀ, ਕੋਈ ਮੈਂ ਨਹੀਂ ਸਮਝਦਾ ਵੀ ਮੈਂ ਕੋਈ ਐਕਸੈਪਸ਼ਨਲ ਕੰਮ ਕੀਤਾ ਹੈਗਾ, ਬਟ ਇਹ ਸਰ ਦਾ ਮੇਰੇ ਲਈ ਪਿਆਰ ਹੈ, ਅਫੈਕਸ਼ਨ ਹੈ ਇਹਨਾਂ ਦੀ ਕਿ ਇਹਨਾਂ ਨੇ ਮੇਰੀ ਇੰਨੀ ਤਾਰੀਫ ਕੀਤੀ। ਇਹਨਾਂ ਦਾ ਬੜੱਪਣ ਹੈ ਕਿ ਇਹਨਾਂ ਨੇ ਮੈਨੂੰ ਮੋਟੀਵੇਟ ਕੀਤਾ, ਹਮੇਸ਼ਾ ਹੀ ਇਸ ਤਰ੍ਹਾਂ ਦਾ ਮੈਨੂੰ ਹੌਸਲਾ ਦਿੰਦੇ ਰਹਿੰਦੇ ਆ। ਸਾਡੀ ਜਦੋਂ ਵੀ ਜਿੱਥੇ ਜਾਂਦੇ ਆ ਹੌਸਲਾ ਵਧਾਈ ਕਰਦੇ ਆ, ਜਿਹਦੇ ਨਾਲ ਸਾਨੂੰ ਹੋਰ ਹੌਸਲਾ ਮਿਲਦਾ ਕੰਮ ਕਰਨ ਦਾ। ਬਟ ਇਹ ਇਹਨਾਂ ਦਾ ਬੜੱਪਣ ਹੈ ਸਰ ਦਾ ਤੇ ਮੇਰੇ ਲਈ ਪਿਆਰ ਹੈ, ਮੈਂ ਇਹੀ ਕਹਿ ਸਕਦਾ। ਬਿਲਕੁਲ ਇਹੀ ਰਹਿਣਗੇ, ਸਰ ਦਾ ਸਹਿਯੋਗ ਹੈ ਪੂਰਾ ਤੇ ਇਹਨਾਂ ਦੀ ਪੂਰੀ ਸਪੋਰਟ ਹੈ ਤੇ ਅਸੀਂ ਆਪਣੀ ਟੀਮ ਨਾਲ, ਜਿਹੜੀ ਵੀ ਪੂਰੇ ਜ਼ਿਲ੍ਹੇ ਦੀ ਸਾਡੀ ਟੀਮ ਹੈ, ਏਡੀ ਸਾਹਿਬ ਹੈ, ਐਸਡੀਐਮ ਸਾਹਿਬਾਨ ਨੇ, ਸਾਰੇ ਅਸੀਂ ਕੋਸ਼ਿਸ਼ ਕਰਾਂਗੇ ਵੀ ਜੋ ਵੀ ਕੰਮ ਨੇ ਸਰਕਾਰ ਦੇ ਦਿਸ਼ਾ ਨਿਰਦੇਸ਼ ਨੇ ਤੇ ਪਬਲਿਕ ਹਿੱਤ ਦੇ ਕੰਮ ਨੇ, ਉਹ ਅਸੀਂ ਕਰਦੇ ਰਵਾਂਗੇ।
ਸਰ, ਜ਼ਿਲ੍ਹਾ ਵਾਸੀਆਂ ਨੂੰ ਕੋਈ ਖਾਸ ਸੰਦੇਸ਼ ਦੇਣਾ ਚਾਹੋਗੇ?
ਜ਼ਿਲ੍ਹਾ ਵਾਸੀਆਂ ਨੇ ਪਿੱਛੇ ਬਾਈ ਇਲੈਕਸ਼ਨ ਸੀਗੀ, ਚਾਹੇ ਡੇਰਾ ਦੀ ਸੀਗੀ, ਵੋਟ ਪਾਈ ਹੈ ਤੇ ਠੀਕ ਹੈ, ਜੋ ਉਹਨਾਂ ਦਾ ਮੈਂਡੇਟ ਸੀਗਾ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜਿਤਾਇਆ ਹੈਗਾ। ਬਟ ਲੋਕਾਂ ਨੂੰ ਮੇਰਾ ਇਹੀ ਹੈਗਾ ਕਿ ਅਸੀਂ ਸਾਰੇ ਆਪਣੇ ਰਾਈਟਸ ਪ੍ਰਤੀ ਬਹੁਤ ਜਾਗਰੂਕ ਹੈ, ਹੋਣਾ ਚਾਹੀਦਾ, ਠੀਕ ਹੈ, ਰਾਈਟਸ ਉਹਨਾਂ ਦੀ ਮਿਲਣੇ ਚਾਹੀਦੇ ਨੇ, ਬਟ ਉਹਦੇ ਨਾਲ ਨਾਲ ਸਾਡੀਆਂ ਡਿਊਟੀਆਂ ਵੀ ਨੇ ਹਰ ਲੋਕਾਂ ਦੀਆਂ, ਚਾਹੇ ਸਫਾਈ ਰੱਖਣੀ ਸ਼ਹਿਰ ਦੀ, ਚਾਹੇ ਇਨਕਰੋਚਮੈਂਟਾਂ ਨਾ ਕਰਨੀਆਂ, ਚਾਹੇ ਹੋਰ ਵੀ ਕੋਈ ਹੈ ਪ੍ਰਸ਼ਾਸਨ ਦੇ ਜਿਹੜੇ ਚੰਗੇ ਕੰਮ ਨੇ ਉਹਨਾਂ 'ਚ ਮਦਦ ਕਰਨਾ। ਤੇ ਮੈਂ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਪ੍ਰਸ਼ਾਸਨ ਨੂੰ ਜੋ ਵੀ ਉਹਨਾਂ ਦੀਆਂ ਡਿਊਟੀਆਂ ਨੇ ਉਹਦੇ ਪ੍ਰਤੀ ਵੀ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਣੀ ਚਾਹੀਦੀ ਹੈ, ਤਾਂ ਜੋ ਕਿ ਪ੍ਰਸ਼ਾਸਨ ਨੂੰ ਕੰਮ ਕਰਨ ਦੇ ਵਿੱਚ ਸੌਖ ਰਵੇ ਤੇ ਸਾਨੂੰ ਕੋਈ ਇਸ ਤਰ੍ਹਾਂ ਦੇ ਐਕਸ਼ਨ ਨਾ ਲੈਣੇ ਪੈਣ ਜਿਹੜੇ ਕਿ ਅਸੀਂ ਵੀ ਨਹੀਂ ਲੈਣਾ ਚਾਹੁੰਦੇ ਤੇ ਲੋਕਾਂ ਨੂੰ ਵੀ ਚੰਗੇ ਨਾ ਲੱਗੇ। Thank you.
ਮੈਂ ਅੱਜ ਬਹੁਤ ਹੀ ਮਨ ਖੁਸ਼ ਹੈ ਕਿ ਅੱਜ ਭਗਵਾਨ ਸ਼੍ਰੀ ਸੱਤਿਆ ਸਾਈਂ ਬਾਬਾ ਜੀ ਦਾ 99 ਜਨਮ ਦਿਨ ਅਸੀਂ ਬਹੁਤ ਹੀ ਸ਼ਰਧਾ ਨਾਲ ਮਨਾ ਰਹੇ ਹਾਂ ਔਰ ਹਰ ਕੈਂਪ ਨੂੰ ਅਸੀਂ 29ਵਾਂ ਕੈਂਪ ਜਿਹੜਾ ਆਰਟੀਫਿਸ਼ੀਅਲ ਲਿੰਬਸ ਦਾ, ਉਹ ਅਸੀਂ ਲਗਾ ਰਹੇ ਹਾਂ। ਔਰ ਤੁਹਾਨੂੰ ਸਭ ਨੂੰ ਜਾਣ ਕੇ ਬਹੁਤ ਖੁਸ਼ੀ ਹੋਏਗੀ ਕਿ 96 ਬੰਦਿਆਂ ਨੂੰ 103 ਆਰਟੀਫਿਸ਼ੀਅਲ ਲਿੰਬਸ ਜਿਹੜੇ ਨੇ ਪ੍ਰੋਵਾਈਡ ਕੀਤੇ ਨੇ ਔਰ ਹੁਣ ਤੱਕ ਟੋਟਲ ਜੇ ਅਸੀਂ ਕਰ ਲਈਏ ਤੇ 3057 ਲੋਕਾਂ ਨੂੰ ਅਸੀਂ ਆਰਟੀਫਿਸ਼ੀਅਲ ਲਿੰਬਸ ਲਗਾ ਚੁੱਕੇ ਹਾਂ। ਮੈਂ ਗੋਲਡਨ ਗਰੁੱਪ ਆਫ ਇੰਸਟੀਟਿਊਸ਼ਨ ਵੱਲੋਂ ਔਰ ਸ਼੍ਰੀ ਸੱਤਿਆ ਸਾਈ ਸੇਵਾ ਸੰਮਤੀ ਵੱਲੋਂ ਪਰਮ ਆਦਰਨੀਏ ਪ੍ਰਦੀਪ ਸੱਭਰਵਾਲ ਜੀ, ਡਿਵੀਜ਼ਨਲ ਕਮਿਸ਼ਨਰ ਜਲੰਧਰ, ਸਾਡੇ ਨਾਲ ਸਾਡੇ ਹਰਮਨ ਪਿਆਰੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਉਮਾ ਸ਼ੰਕਰ ਗੁਪਤਾ ਜੀ, ਏਡੀਸੀ ਸਾਹਿਬ ਸੁਰਿੰਦਰ ਸਿੰਘ ਜੀ, ਐਸਡੀਐਮ ਸਾਹਿਬ ਔਰ ਨਾਲ ਅਦਿੱਤਿਆ ਜੀ ਸਾਡੇ ਅਸਿਸਟੈਂਟ ਕਮਿਸ਼ਨਰ, ਜੰਗੀ ਲਾਲ ਮਹਾਜਨ ਜੀ ਸਾਡੇ ਸਪੈਸ਼ਲ ਗੈਸਟ ਆਏ ਦੇ ਨੇ ਮੁਕੇਰੀਆਂ ਤੋਂ ਐਮਐਲਏ, ਉਹ ਸਾਰੇ ਸ਼ਹਿਰ ਵਾਸੀਆਂ ਦਾ, ਸਾਰੀਆਂ ਸੰਸਥਾਵਾਂ ਦਾ ਜਿਹੜੇ ਇੱਥੇ ਆਏ ਨੇ, ਜਿਨ੍ਹਾਂ ਨੇ ਆ ਕੇ ਆਪਣਾ ਇੰਨਾ ਪਿਆਰ ਦਿੱਤਾ ਔਰ ਸਾਡੇ ਇੱਕ ਬੁਲਾਵੇ ਤੇ ਸਾਰੇ ਆ ਕੇ ਸਾਡਾ ਇੰਨਾ ਮਾਨ ਸਨਮਾਨ ਕਰਦੇ ਨੇ, ਸਾਨੂੰ ਹੌਸਲਾ ਦਿੰਦੇ ਨੇ ਔਰ ਉਹੀ ਹੌਸਲੇ ਨਾਲ ਅਸੀਂ ਅਗਲੇ ਸਾਲ ਫੇਰ ਤਿਆਰੀ ਕਰਨੇ ਆ ਕਿ ਅਗਲੇ ਸਾਲ ਫੇਰ ਅਸੀਂ ਦੀਨ ਦੁਖੀਆਂ ਦੇ ਜਿੰਨੇ ਵੀ ਆਣਗੇ, ਉਹਨਾਂ ਦੀ ਸੇਵਾ ਕਰਨੀ ਆ। ਸੱਭਰਵਾਲ ਸਾਹਿਬ ਦਾ ਪਹਿਲਾ ਪਿਆਰ ਜਿਹੜਾ ਉਹ ਗੁਰਦਾਸਪੁਰ ਹੈ। ਮੈਂ ਪਹਿਲਾਂ ਵੀ ਅਨਾਉਂਸ ਕਰ ਚੁੱਕਿਆ, ਕਿਉਂਕਿ ਹਰ ਇੱਕ ਤਰ੍ਹਾਂ ਦੀ ਪੋਸਟ ਤੇ ਗੁਰਦਾਸਪੁਰ ਰਹਿ ਕੇ ਡਿਪਟੀ ਕਮਿਸ਼ਨਰ ਬਣ ਕੇ 16 ਦੇ ਵਿੱਚੋਂ ਫਿਰ ਜਾ ਕੇ ਅਸੀਂ ਉਦੋਂ ਹੀ ਪ੍ਰਾਰਥਨਾ ਕੀਤੀ ਸੀ, ਜਲਦੀ ਜਲਦੀ ਕਮਿਸ਼ਨਰ ਬਣ ਕੇ ਗੁਰਦਾਸਪੁਰ ਆਓ ਤੇ ਫਿਰ ਤੁਸੀਂ ਆ ਕੇ ਇਸ ਫੰਕਸ਼ਨ 'ਚ ਆਓ। ਅੱਜ ਸਾਡਾ ਪ੍ਰਣ ਵੀ ਪੂਰਾ ਹੋ ਗਿਆ, ਤਾਂ ਅਸੀਂ ਇਹਨਾਂ ਨੂੰ ਬਹੁਤ ਆਪਣੀਆਂ ਬੈਸਟ ਵਿਸ਼ਿਜ਼ ਦਿੰਦੇ ਹਾਂ ਕਿ ਉਹ ਹੋਰ ਲੋਕਾਂ ਦਾ ਸਮਾਜ ਸੇਵਾ ਦੇ ਵਿੱਚ ਕਲਿਆਣ ਕਰਨ।